wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਸ਼ਨੀਵਾਰ ਨੂੰ Punjab ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹ ਜ਼ੇਰੇ ਇਲਾਜ ਨੇ। ਹਾਲਤ ਉਹਨਾਂ ਦੀ ਗੰਭੀਰ ਹੈ, ਪਰ ਹੌਲੀ-ਹੌਲੀ ਉਹ ਆਪਣੇ ਜ਼ਖਮਾਂ ਤੋਂ ਉੱਭਰ ਰਹੇ ਨੇ ਤੇ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਰਾਜਵੀਰ ਜਵੰਦਾ ਦੀ ਹਾਲਤ ਉਸ ਵੇਲੇ ਬਹੁਤ ਖਰਾਬ ਸੀ, ਬਹੁਤ ਕ੍ਰਿਟੀਕਲ ਸੀ ਅਤੇ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਸੀ ਉਹਨਾਂ ਦੀ ਜਾਨ, ਜਿਸ ਵੇਲੇ ਉਹਨਾਂ ਨੂੰ ਸ਼ਨੀਵਾਰ ਨੂੰ ਦਾਖਲ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਦੇਖਿਆ ਜਾ ਰਿਹਾ ਹੈ। ਡਾਕਟਰਾਂ ਵੱਲੋਂ ਵੀ ਬੁਲੇਟਿਨ ਜਾਰੀ ਕੀਤਾ ਗਿਆ ਹੈ। ਡਾਕਟਰਾਂ ਦਾ ਵੀ ਕਹਿਣਾ ਕਿ ਉਹਨਾਂ ਦੀ ਹਾਲਤ ਹੈ ਜਿਹੜੀ ਉਹ ਲਗਾਤਾਰ ਸੁਧਰ ਰਹੀ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੋਹਾਲੀ ਦੇ ਫੋਰਟਿਸ ਹਸਪਤਾਲ ਵਿਖੇ ਰਾਜਵੀਰ ਜਵੰਦਾ ਦਾ ਹਾਲਚਾਲ ਜਾਣਨ ਦੇ ਲਈ ਪਹੁੰਚੇ ਨੇ। ਮੁੱਖ ਮੰਤਰੀ ਨੇ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕੀਤੀ ਤੇ ਇਲਾਜ ਕਰ ਰਹੇ ਡਾਕਟਰਾਂ ਤੋਂ ਵੀ ਗੱਲਬਾਤ ਕੀਤੀ ਹੈ, ਡਾਕਟਰਾਂ ਤੋਂ ਵੀ ਜਾਣਕਾਰੀ ਲਈ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਹੁਣ ਕਿਸ ਤਰ੍ਹਾਂ ਦੀ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਹੋ ਗਿਆ। ਸੋ ਡਾਕਟਰਾਂ ਦੀ ਟੀਮ ਦੇ ਵੱਲੋਂ, ਮਾਹਰ ਡਾਕਟਰਾਂ ਦੀ ਟੀਮ ਦੇ ਵੱਲੋਂ ਲਗਾਤਾਰ ਉਹਨਾਂ ਦੀ ਸਿਹਤ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਉਹਨਾਂ ਰਾਜਵੀਰ ਜਵੰਦਾ ਦੇ ਫੈਨਸ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ ਉਸ ਦੇ ਲਈ ਅਰਦਾਸ ਕਰਨ, ਕਿਉਂਕਿ ਜਿੱਥੇ ਦਵਾਈਆਂ ਨਾਲ ਕੰਮ ਨਹੀਂ ਚੱਲਦਾ ਉੱਥੇ ਦੁਆਵਾਂ ਜਿਹੜੀਆਂ ਨੇ ਉਹ ਅਸਰ ਦਿਖਾਉਂਦੀਆਂ ਨੇ। ਸੋ ਲਗਾਤਾਰ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਦੇਖਿਆ ਜਾ ਰਿਹਾ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਪੰਜਾਬੀ ਮਾਂ ਬੋਲੀ ਦੇ ਇੱਕ ਬੜੇ ਨੌਜਵਾਨ ਜਜ਼ਬੇ ਵਾਲੇ ਔਰ ਪੰਜਾਬੀ ਕਲਚਰ ਨੂੰ ਪੂਰੀ ਦੁਨੀਆ ਦੇ ਵਿੱਚ ਫੈਲਾਉਣ 'ਚ ਆਪਣਾ ਯੋਗਦਾਨ ਪਾਉਣ ਵਾਲੇ ਰਾਜਵੀਰ ਜਵੰਦਾ ਜੀ ਇੱਕ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ ਤੇ ਕੱਲ ਤੋਂ ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਹੈ। ਬਹੁਤ ਸਾਰੇ ਉਹਨਾਂ ਦੇ ਪ੍ਰਸ਼ੰਸਕ ਪੂਰੀ ਦੁਨੀਆ 'ਚ ਉਹ ਦੁਆਵਾਂ ਕਰ ਰਹੇ ਨੇ, ਉਹ ਅਰਦਾਸਾਂ ਕਰ ਰਹੇ ਨੇ ਉਹਨਾਂ ਦੀ ਤੰਦਰੁਸਤੀ ਵਾਸਤੇ, ਸਿਹਤਯਾਬੀ ਵਾਸਤੇ। ਤੇ ਅੱਜ ਮੈਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ, ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਮਿਲਿਆ। ਕੱਲ੍ਹ ਨਾਲੋਂ ਜਿਹੜੀ ਉਹਨਾਂ ਦੀ ਹਾਲਤ ਉਹ ਕੱਲ੍ਹ ਨਾਲੋਂ ਬਿਹਤਰ ਹੈ। ਕੱਲ੍ਹ ਜਦੋਂ ਲਗਭਗ ਇਸੇ ਟਾਈਮ 'ਤੇ ਹੀ ਚੌਵੀ ਘੰਟੇ ਪਹਿਲਾਂ ਜਦੋਂ ਉਹਨਾਂ ਨੂੰ ਲੈ ਕੇ ਆਏ ਸੀ, ਡਾਕਟਰ ਸਾਹਿਬਾਂ ਨੇ ਦੱਸਿਆ ਕਿ ਉਸ ਵੇਲੇ ਹਾਰਟ ਵੀ ਜਿਹੜਾ ਪ੍ਰੋਪਰ ਕੰਮ ਨਹੀਂ ਕਰ ਰਿਹਾ ਸੀ, ਦੂਜੇ ਔਰਗਨ ਵੀ ਜਿਹੜੇ ਸੀਗੇ ਉਹ ਪ੍ਰਭਾਵਿਤ ਸੀਗੇ। ਅੱਜ ਡਾਕਟਰਾਂ ਨੇ ਦੱਸਿਆ ਕਿ ਕੱਲ੍ਹ ਰਾਤ ਤੱਕ ਚਾਰ ਲਾਈਫ ਸਪੋਰਟਿੰਗ ਚੱਲ ਰਹੀਆਂ ਸੀ, ਹੁਣ ਇੱਕ ਰਹਿ ਗਈ। ਇਹ ਦੁਆਵਾਂ ਦਾ ਅਸਰ ਹੈ, ਅਰਦਾਸਾਂ ਦਾ ਅਸਰ ਹੈ। ਤੇ ਉਹਨਾਂ ਦਾ ਹਜੇ ਅਨਕੌਂਸ਼ੀਅਸ ਨੇ, ਤੇ ਕਿਉਂਕਿ ਹੈਡ ਇੰਜਰੀ ਹੈ, ਉਹ ਉਹਦੀ ਰਿਕਵਰੀ ਬੜੀ ਸਲੋ ਹੁੰਦੀ ਹੈ, ਪਰ ਡਾਕਟਰ ਆਪਣੇ ਵੱਲੋਂ ਬੈਸਟ ਐਫਰਟ ਕਰ ਰਹੇ ਨੇ। ਹੋਰ ਵੀ ਐਕਸਪਰਟ ਡਾਕਟਰਾਂ ਤੋਂ ਸਲਾਹ ਲਈ ਜਾ ਰਹੀ ਹੈ, ਪੀਜੀਆਈ ਦੇ ਜਾਂ ਜਿੱਥੇ ਵੀ ਕਿਤੇ ਹੋਰ ਇਸ ਆਪਣੇ ਆਪਣੇ ਸਪੈਸ਼ਲਿਸਟ ਜਿਹੜੇ ਡਾਕਟਰ ਨੇ, ਤੇ ਸਾਰੇ ਉਹਨਾਂ ਦੇ ਕਲਾਕਾਰ ਸਾਥੀ ਉਹ ਵੀ ਇੱਥੇ ਪਹੁੰਚ ਵੀ ਰਹੇ ਨੇ, ਜਿੱਥੇ ਵੀ ਹੈਗੇ ਨੇ ਉਹ ਆਪਣੇ ਵੱਲੋਂ ਪਰਿਵਾਰ ਨੂੰ ਹੌਸਲਾ ਦੇ ਰਹੇ ਆ। ਉਹਨਾਂ ਦੇ ਮਾਤਾ ਜੀ ਨੂੰ ਮਿਲੇ ਆ, ਉਹਨਾਂ ਦੀ ਧਰਮ ਪਤਨੀ ਨੂੰ ਮਿਲੇ ਆ, ਤੇ ਉਹ ਵੀ ਇਹ ਕਹਿੰਦੇ ਨੇ ਕਿ ਕੱਲ੍ਹ ਨਾਲੋਂ ਸਾਨੂੰ ਹੋਰ ਉਮੀਦ ਬੱਝੀ ਹੈ। ਤੇ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਰਾਜਵੀਰ ਠੀਕ ਹੋ ਕੇ ਦੁਬਾਰਾ ਫੇਰ ਪੰਜਾਬੀ ਮਾਂ ਬੋਲੀ ਦੀ ਝੋਲੀ ਅਣਮੁੱਲੇ ਤੇ ਕੀਮਤੀ ਗੀਤ ਜਿਹੜੇ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਵੇ, ਪੰਜਾਬੀ ਸੱਭਿਆਚਾਰ ਨੂੰ ਪੂਰੀ ਦੁਨੀਆ 'ਚ ਫੈਲਾਉਣ 'ਚ ਆਪਣਾ ਯੋਗਦਾਨ ਪਾਵੇ, ਇਹੀ ਅਸੀਂ ਅਰਦਾਸ ਕਰਦੇ ਹਾਂ। ਔਰ ਕੁਛ ਲੋਕ ਸੋਸ਼ਲ ਮੀਡੀਆ 'ਤੇ ਕੁਝ ਗਲਤ ਅਫਵਾਹਾਂ ਫੈਲਾ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਇਸ ਚੀਜ਼ ਤੋਂ ਬਚੋ, ਕਿ ਕਿਉਂਕਿ ਪਰਿਵਾਰ ਨੂੰ ਬਹੁਤ ਦੁੱਖ ਹੁੰਦਾ ਇਸ ਗੱਲ ਦਾ, ਫਿਰ ਜਿਹੜੇ ਉਹਨਾਂ ਦੇ ਆਪਣੇ ਨੇ ਉਹਨਾਂ ਨੂੰ ਦੁੱਖ ਹੁੰਦਾ ਕਿ ਬਿਨਾਂ ਕਿਸੇ ਤੱਥਾਂ ਤੋਂ ਆਪਣੇ ਵਿਊ ਲੈਣੇ ਜਾਂ ਕੋਈ ਕਮੈਂਟਾਂ ਦੀ ਖਾਤਰ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਜਿਹੜੀਆਂ ਉਹ ਫੈਲਾਉਣੀਆਂ ਝੂਠੀਆਂ ਨਹੀਂ ਚਾਹੀਦੀਆਂ। ਸੋ ਡਾਕਟਰ ਹਰ ਰੋਜ਼ ਬੁਲੇਟਿਨ ਜਾਰੀ ਕਰਦੇ ਆ ਫੋਰਟੀਜ਼ ਵਾਲੇ, ਤੇ ਉਹੀ ਓਰੀਜਨਲ ਹੈ, ਉਹੀ ਰੀਅਲ ਹੈ, ਕਿਉਂਕਿ ਡਾਕਟਰ ਜਿਹੜੇ ਨੇ ਉਹ ਰਿਪੋਰਟਾਂ ਤੋਂ ਬਾਅਦ ਬੁਲੇਟਿਨ ਬਣਾਉਂਦੇ ਆ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਵਸ ਮੌਕੇ ਉਹਨਾਂ ਦੇ ਪਿੰਡ ਪਹੁੰਚ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਇਸ ਮੌਕੇ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਸ਼ਹੀਦ ਦੇ ਜੱਦੀ ਪਿੰਡ ਵਿਖੇ ਸ਼ਹੀਦ ਭਗਤ ਸਿੰਘ ਵਿਰਾਸਤੀ ਕੰਪਲੈਕਸ ਪੂਰੇ ਸੂਬੇ ਨੂੰ ਸਮਰਪਿਤ ਕੀਤਾ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਸ਼ਹੀਦ ਆਜ਼ਮ ਦੇ ਜਨਮ ਦਿਵਸ ਤੇ ਅਜਾਇਬ ਘਰ ਦੇ ਵਿੱਚ ਸਥਾਪਿਤ ਕੀਤਾ ਗਿਆ ਸੌ ਫੁੱਟ ਉੱਚਾ ਤਿਰੰਗਾ ਝੰਡਾ ਵੀ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਉਹਨਾਂ ਕਿਹਾ ਕਿ ਤੀਹ ਗੁਣਾ ਤੀਹ ਫੁੱਟ ਦੇ ਆਕਾਰ ਦਾ ਕੌਮੀ ਝੰਡਾ ਸ਼ਹੀਦ ਭਗਤ ਸਿੰਘ ਵਿਰਾਸਤੀ ਕੰਪਲੈਕਸ ਦਾ ਹਿੱਸਾ ਹੈ, ਜੋ ਕਿ ਸਾਰਿਆਂ ਦੇ ਲਈ ਸਤਿਕਾਰਿਤ ਇਸ ਸਥਾਨ ਦਾ ਮਾਣ ਸਨਮਾਨ ਹੋਰ ਵੀ ਵਧਾਏਗਾ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਸ ਕੰਪਲੈਕਸ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ, ਜੋ ਬਹੁਤ ਜਲਦ ਪੂਰਾ ਹੋ ਜਾਵੇਗਾ। ਉਹਨਾਂ ਕਿਹਾ ਕਿ ਇਕਵੰਜਾ ਦਸ਼ਮਲਵ ਸੱਤਰ ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਜਾ ਰਿਹਾ ਇਹ ਕੰਪਲੈਕਸ ਸ਼ਹੀਦ ਆਜ਼ਮ ਨੂੰ ਨਿਮਰ ਸ਼ਰਧਾਂਜਲੀ ਹੈ। ਸ਼ਹੀਦ ਭਗਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਇਸ ਮਹਾਨ ਸ਼ਹੀਦ ਨੇ ਭਾਰਤ ਨੂੰ ਵਿਦੇਸ਼ੀ ਸਾਮਰਾਜਵਾਦ ਦੀ ਗੁਲਾਮੀ ਦੀਆਂ ਬੇੜੀਆਂ ਤੋਂ ਆਜ਼ਾਦ ਕਰਾਉਣ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਭਗਵੰਤ ਮਾਨ ਨੇ ਕਿਹਾ ਕਿ ਇਹ ਮਹੱਤਵਪੂਰਨ ਪ੍ਰੋਜੈਕਟ ਦੇਸ਼ ਦੀ ਨਿਰਸਵਾਰਥ ਸੇਵਾ ਵਾਸਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪ੍ਰੇਰਨਾ ਸਰੋਤ ਵਜੋਂ ਕੰਮ ਕਰੇਗਾ। ਉਹਨਾਂ ਇਹ ਵੀ ਕਿਹਾ ਕਿ ਇਸ ਮਹੱਤਵਪੂਰਨ ਪਹਿਲ ਦਾ ਉਦੇਸ਼ ਸਾਡੀ ਮਿੱਟੀ ਦੇ ਮਹਾਨ ਸਪੂਤ ਦੀ ਬੇਮਿਸਾਲੀ ਵਿਰਾਸਤ ਨੂੰ ਸੰਭਾਲਣਾ ਅਤੇ ਵੱਧ ਤੋਂ ਵੱਧ ਪ੍ਰਫੁੱਲਤ ਕਰਨਾ ਹੈ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕੰਪਲੈਕਸ ਸਿਰਫ ਇੱਕ ਸਮਾਰਕ ਨਹੀਂ ਹੈ, ਸਗੋਂ ਇੱਕ ਵਿਲੱਖਣ ਅਨੁਭਵ ਹੋਵੇਗਾ ਤੇ ਆਉਣ ਵਾਲੇ ਸੈਲਾਨੀਆਂ ਨੂੰ ਵੀ ਮਾਤ ਭੂਮੀ ਦੇ ਪ੍ਰਤੀ ਦੇਸ਼ ਭਗਤੀ ਅਤੇ ਕੁਰਬਾਨੀ ਦੀ ਭਾਵਨਾ ਦੇ ਨਾਲ ਭਰੇਗਾ। ਤੇ ਉਧਰ ਪਨਸਪ ਦੇ ਵਿੱਚ ਹੋਏ ਫਰਜ਼ੀਵਾੜੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮੁੱਖ ਮੰਤਰੀ ਨੇ ਬਠਿੰਡਾ ਤੇ ਮਾਨਸਾ ਦੇ ਪੰਜ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪਨਸਪ ਦੇ ਵਿੱਚ ਗੋਦਾਮਾਂ ਦੇ ਕਿਰਾਏ ਦੇ ਬਿੱਲਾਂ ਦੇ ਵਿੱਚ ਕਰੋੜਾਂ ਦੀ ਹੇਰਾਫੇਰੀ ਦਾ ਮਾਮਲਾ ਸਾਹਮਣੇ ਆਇਆ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਮਾਨਸਾ ਜ਼ਿਲ੍ਹੇ ਦੇ ਵਿੱਚ ਸੀਨੀਅਰ ਸਹਾਇਕ ਲੇਖਾਕਾਰ ਸੰਦੀਪ ਗਰਗ ਅਤੇ ਅਧਿਕਾਰੀਆਂ ਨੇ ਬਠਿੰਡਾ ਦੇ ਗੋਦਾਮ ਤੇ ਕਿਰਾਏ ਦੇ ਵਿੱਚ ਹੇਰਾਫੇਰੀ ਕਰਕੇ ਕਰੋੜਾਂ ਰੁਪਏ ਦਾ ਗਬਨ ਕੀਤਾ ਸੀ। ਸਥਿਤੀ ਅਜਿਹੀ ਸੀ ਕਿ ਗੋਦਾਮਾਂ ਦੀਆਂ ਅਦਾਇਗਾਂ ਅਦਾਇਗੀਆਂ ਸਾਲ ਦੇ ਵਿੱਚ ਤਿੰਨ ਵਾਰ ਦਿਖਾਈਆਂ ਗਈਆਂ, ਅਸਲ ਭੁਗਤਾਨ ਲਾਭਪਾਤਰੀਆਂ ਨੂੰ ਗਏ, ਜਦਕਿ ਦੂਜੀ ਵਾਰ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾਈ ਗਈ। ਬਿੱਲ ਵੀ ਤਿੰਨ ਵਾਰ ਤਿਆਰ ਕਰਕੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਏ ਗਏ। ਦੱਸਿਆ ਜਾ ਰਿਹਾ ਹੈ ਕਿ ਸੀਨੀਅਰ ਸਹਾਇਕ ਲੇਖਾਕਾਰ ਅਤੇ ਮਾਨਸਾ ਦੇ ਵਿੱਚ ਮੌਜੂਦਾ ਸਮਾਂ ਸੇਵਾ ਨਿਭਾ ਰਹੇ ਇੰਸਪੈਕਟਰਾਂ ਨੇ ਇਕੱਲੇ ਬਠਿੰਡਾ ਦੇ ਵਿੱਚ ਲਗਭਗ ਤਿੰਨ ਕਰੋੜ ਰੁਪਏ ਦਾ ਗਬਨ ਕੀਤਾ ਤੇ ਬਾਕੀ ਰਕਮ ਦਾ ਖੁਲਾਸਾ ਜਾਂਚ ਤੋਂ ਬਾਅਦ ਹੋਵੇਗਾ। ਇਸ ਤੋਂ ਇਲਾਵਾ ਮਾਨਸਾ ਦੇ ਵਿੱਚ ਵੀ ਕੁਝ ਸ਼ੈਲਰ ਮਾਲਕ ਆਰਓ ਵਿੱਚ ਕਥਿਤ ਬੇਨਿਯਮੀਆਂ ਤੋਂ ਇੰਨੇ ਜ਼ਿਆਦਾ ਗਬਨ ਕਰ ਚੁੱਕੇ ਨੇ ਕਿ ਹੁਣ ਸੀਜ਼ਨ ਦੌਰਾਨ ਬਲੈਕ ਲਿਸਟਡ ਹੋਣ ਤੋਂ ਬਚਣ ਦੇ ਲਈ ਜ਼ਬਰਦਸਤੀ ਪੈਸੇ ਜਮ੍ਹਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਰਕਾਰ ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਇਸ ਤਹਿਤ ਬਠਿੰਡਾ, ਮਾਨਸਾ ਦੇ ਪੰਜ ਅਧਿਕਾਰੀਆਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਮੁਅੱਤਲ ਕੀਤਾ ਗਿਆ ਹੈ। ਉਧਰ Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਅੱਜ ਨਾਗਰਿਕਾਂ ਨੂੰ ਇੱਕ ਟੋਲ ਫ੍ਰੀ ਨੰਬਰ ਸਮਰਪਿਤ ਕੀਤਾ ਗਿਆ। ਇਸ ਟੋਲ ਫ੍ਰੀ ਨੰਬਰ ਦੇ ਉੱਤੇ ਨਾਗਰਿਕ ਕਿਸੇ ਵੀ ਕਿਸਮ ਦੀਆਂ ਡਰਾਉਣ, ਧਮਕਾਉਣ ਜਾਂ ਜਬਰੀ ਵਸੂਲੀ ਵਾਲੀਆਂ ਗੈਂਗਸਟਰਾਂ ਦੀਆਂ ਗਤੀਵਿਧੀਆਂ ਨੂੰ ਰਿਪੋਰਟ ਕਰ ਸਕਦੇ ਨੇ। ਜੇਕਰ ਉਹਨਾਂ ਨੂੰ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਜਾਂ ਕੋਈ ਵਸੂਲੀ ਦੇ ਲਈ ਕਾਲ ਕਰਦਾ ਤਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਨੰਬਰ ਹੈ ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ। ਸੋ ਇਸ ਨੰਬਰ ਦੇ ਜ਼ਰੀਏ Punjab ਪੁਲਿਸ ਵੱਲੋਂ ਸੰਗਠਿਤ ਅਪਰਾਧਾਂ ਤੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਐਂਟੀ ਗੈਂਗਸਟਰ ਟਾਸਕ ਫੋਰਸ ਦਾ ਇਹ ਨੰਬਰ ਹੈ, ਜਿਸ ਨੰਬਰ ਤੇ ਕਾਲ ਕਰਕੇ ਨਾਗਰਿਕ ਸੰਗਠਿਤ ਅਪਰਾਧ ਦੇ ਵਿਰੁੱਧ ਆਪਣੀ ਰਿਪੋਰਟ ਹੈ ਜਿਹੜੀ ਉਹ ਪੁਲਿਸ ਨੂੰ ਭੇਜ ਸਕਦੇ ਨੇ। ਸੋ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਨੰਬਰ ਤੇ ਸ਼ਿਕਾਇਤ ਦਰਜ ਕਰਵਾਉਣ ਵਾਲੇ ਦੀ ਨਾਗਰਿਕ ਦੀ ਜਿਹੜੀ ਜਾਣਕਾਰੀ ਹੈ ਉਹ ਬਿਲਕੁਲ ਗੁਪਤ ਰੱਖੀ ਜਾਵੇਗੀ, ਕਿਸੇ ਵੀ ਤਰ੍ਹਾਂ ਦੀ ਡਰਨ ਦੀ ਕੋਈ ਗੱਲ ਨਹੀਂ ਹੈ। ਸੋ Punjab ਪੁਲਿਸ ਵੱਲੋਂ ਜੋ ਵੀ ਨਾਗਰਿਕ ਇਸ ਤਰ੍ਹਾਂ ਦੀ ਜਾਣਕਾਰੀ ਦੇਵੇਗਾ, ਉਸ ਦੀ ਪੂਰੀ ਗੋਪਨੀਯਤਾ ਰੱਖੀ ਜਾਵੇਗੀ, ਉਸ ਦੇ ਨਾਮ ਦਾ ਖੁਲਾਸਾ ਕਿਤੇ ਵੀ ਨਹੀਂ ਕੀਤਾ ਜਾਵੇਗਾ। ਸੋ ਡੀਜੀਪੀ ਗੌਰਵ ਯਾਦਵ ਨੇ ਨਾਗਰਿਕਾਂ ਨੂੰ ਆਪਣੇ ਵੀਡੀਓ ਸੰਦੇਸ਼ ਦੇ ਵਿੱਚ ਇਹ ਭਰੋਸਾ ਦਿਵਾਇਆ ਕਿ ਹੈਲਪਲਾਈਨ ਤੇ ਪ੍ਰਾਪਤ ਹੋਣ ਵਾਲੀ ਹਰ ਇੱਕ ਜਾਣਕਾਰੀ ਸੰਬੰਧੀ ਉੱਚ ਪੱਧਰੀ ਗੁਪਤਤਾ ਬਰਕਰਾਰ ਰੱਖੀ ਜਾਵੇਗੀ ਤੇ ਕਾਲ ਕਰਨ ਵਾਲਿਆਂ ਦੀ ਪਛਾਣ ਵੀ ਸੁਰੱਖਿਅਤ ਰੱਖੀ ਜਾਵੇਗੀ। ਉਹਨਾਂ Punjab ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਹ ਨੰਬਰ ਸੇਵ ਕਰ ਲੈਣ ਅਤੇ ਬਿਨਾਂ ਡਰ ਝਿਜਕਦੇ ਅਜਿਹੀਆਂ ਘਟਨਾਵਾਂ ਦੀ ਰਿਪੋਰਟ ਕਰਕੇ ਸੁਰੱਖਿਅਤ ਸੂਬਾ ਸਿਰਜਣ ਦੇ ਵਿੱਚ Punjab ਪੁਲਿਸ ਦੀ ਮਦਦ ਕਰਨ।
Punjab ਪੁਲਿਸ ਨੇ ਅੱਜ ਇੱਕ dedicated toll free helpline launch ਕੀਤੀ ਹੈ, ਜਿਹੜੀ ਡੈਡੀਕੇਟਿਡ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਲਈ ਡੈਡੀਕੇਟਿਡ ਹੈਗੀ। ਇਸ ਦਾ ਨੰਬਰ ਅਠਾਰਾਂ ਸੌ ਤਿੰਨ ਸੌ ਤੀਹ ਗਿਆਰਾਂ ਸੌ, ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ ਹੈ। ਇਹ ਇਹ ਜਿਹੜੀ ਇੱਕ ਸੌ ਬਾਰਾਂ ਦੇ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰੂਗੀ, ਪਰ ਕਾਲਸ ਇੰਡੀਪੈਂਡੈਂਟ ਲੈਂਡ ਹੋਣਗੀ ਤੇ ਟੇਕ ਅਪ ਕੀਤੀ ਜਾ ਸਕਦੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਅਨੋਨਿਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕਰ, ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕਰ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ, ਇਸ ਤੇ ਤੁਸੀਂ ਆਰਗੇਨਾਈਜ਼ਡ ਕ੍ਰਿਮੀਨਲ ਐਕਟੀਵਿਟੀ, ਕੋਈ ਐਕਸਟੋਰਸ਼ਨ ਦੀ ਕਾਲ ਆਉਂਦੀ ਹੈ ਤੁਹਾਨੂੰ, ਕੋਈ ਗੈਂਗਸਟਰ ਰਿਲੇਟਡ ਕ੍ਰਾਈਮ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੇਟ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤੇ ਤੁਸੀਂ ਇਸ ਲਾਈਨ ਹੈਲਪਲਾਈਨ ਦਾ ਅ, ਇਸਤੇਮਾਲ ਕਰੋ, ਕਾਲ ਕਰੋ। ਜਿਹੜੀ ਕੌਨਫੀਡੈਂਸ਼ੀਅਲਿਟੀ ਹੈ ਉਹ ਫੁੱਲੀ ਅਸ਼ੋਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ। ਜੇ ਕਾਲਾਂ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ mostly anti gangster task force ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫੀਸਰਸ ਹੈਗੇ, ਉਹ ਇਨ ਕਾਲਾਂ ਨੂੰ ਅੱਗੇ ਡੀਲ ਕਰਨਗੇ ਔਰ ਤੇ ਰਿਐਕਟ ਕਰਨਗੇ। ਜਿੱਥੇ ਕੋਈ ਐਮਰਜੈਂਸੀ ਹੋਊਗੀ, ਉੱਥੇ ਕੰਸਰਨ ਡਿਸਟ੍ਰਿਕਟ ਤੇ ਕੰਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕੀਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ, ਇਹ organised crime helpline of Punjab Police ਦਾ ਵੱਧ ਤੋਂ ਵੱਧ ਤੁਸੀਂ ਇਸਤੇਮਾਲ ਕਰੋ। ਮੈਂ ਹੁਣ ਟਰਾਈ ਕਰਦਾ ਇੱਕ ਨੰਬਰ ਕਰਕੇ ਕਿ ਇਹ ਹੈਲਪਲਾਈਨ ਕਾਲ ਚੱਲਦੀ ਹੈਗੀ ਤੇ ਇਹਦਾ ਕਿਵੇਂ। ਇਹ ਮੈਂ ਹੁਣ ਡਾਇਲ ਕਰ ਰਿਹਾ ਜੀ ਨੰਬਰ ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ।
Punjab ਐਮਰਜੈਂਸੀ ਹੈਲਪਲਾਈਨ ਤੇ ਤੁਹਾਡਾ ਸਵਾਗਤ ਹੈ। ਜਾਰੀ ਰੱਖਣ ਲਈ ਇੱਕ ਦਬਾਓ।
ਜੈ ਹਿੰਦ sir, emergency control one one two.
ਹਾਂਜੀ, ਇਹ ਪ- ਜਿਹੜੀ ਆਪਣੀ ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ ਹੈਲਪਲਾਈਨ ਦਾ ਨੰਬਰ ਹੈਗਾ ਜੀ?
ਇਹ ਸਰ Punjab ਪੁਲਿਸ ਹੈਲਪਲਾਈਨ ਹੈ।
ਅੱਛਾ ਜੀ, ਇਹ ਇਹ ਨਵੀਂ ਹੈਲਪਲਾਈਨ ਅਸੀਂ ਲਾਂਚ ਕੀਤੀ ਹੈ ਨਾ, ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਨੂੰ ਡੀਲ ਕਰਨ ਲਈ, ਤੇ ਇਹ ਅੱਛਾ ਜੀ, ਤੇ ਇਹ ਨੰਬਰ, ਮੈਂ ਡੀਜੀਪੀ ਬੋਲ ਰਿਹਾ ਜੀ, ਗੌਰਵ ਯਾਦਵ।
ਹਾਂਜੀ ਹਾਂਜੀ ਸਰ, ਉਹੀ ਹੈ, ਹਾਂਜੀ ਹਾਂਜੀ।
ਮੈਂ ਟੈਸਟ ਕਰ ਰਿਹਾ ਸੀਗਾ ਕਿ ਆਪਣੀ ਇਹ ਕਾਲਸ ਲੈਂਡ ਹੁੰਦੀ ਹੈ ਨਹੀਂ ਜੀ, ਤੇ ਇਸ ਤੇ ਐਕਸ਼ਨ ਫਿਰ ਤੁਸੀਂ ਫਿਰ ਕੰਸਰਨਡ ਪੁਲਿਸ ਸਟੇਸ਼ਨ ਨੂੰ ਤੇ ਏਜੀਟੀਐਫ ਵਾਲਿਆਂ ਨੂੰ ਇਨਫੋਰਮ ਕਰਦੇ ਹੋ ਜਿਹੜੀ ਕਾਲਸ ਆਉਂਦੀਆਂ?
ਹਾਂਜੀ ਹਾਂਜੀ ਸਰ, ਹੋਊਗੀ।
ਹਾਂਜੀ ਹਾਂਜੀ ਸਰ, ਅਸੀਂ ਲੋਕਲ ਜਿਹੜਾ ਥਾਣਾ ਵੀ ਲੱਗਦਾ ਉਹਨੂੰ ਵੀ ਸਰ ਭੇਜ ਦਿੰਦੇ ਆ ਜੀ, ਜ਼ਿਲ੍ਹੇ ਨੂੰ ਜਿਹਦੇ ਵਿੱਚ ਨੀਅਰ, ਜਿੱਥੇ ਵੀ ਨੀਅਰ ਬਾਏ ਹੁੰਦਾ ਜੀ, ਉਹਨਾਂ ਨੂੰ ਸਰ ਅਸੀਂ ਮਾਰਕ ਕਰ ਦਿੰਦੇ ਹੁੰਦੇ ਆ ਜੀ।
ਠੀਕ ਹੈ ਜੀ, ਠੀਕ ਹੈ। ਫਿਰ ਚਲੋ, ਇਸ ਤੇ ਜਿਹੜਾ ਰਿਸਪੌਂਸ ਸਾਡਾ ਜਿਹੜਾ ਬਿਲਕੁਲ ਕੁਇਕ ਤੇ ਐਕਟਿਵ ਹੋਣਾ ਚਾਹੀਦਾ।
ਹਾਂਜੀ ਹਾਂਜੀ sir, ਬਿਲਕੁਲ sir.
Thank thank you, thank you.
Bharat ਸਰਕਾਰ ਵੱਲੋਂ ਚੰਡੀਗੜ੍ਹ ਦੇ ਚੀਫ ਸੈਕਟਰੀ ਰਾਜੀਵ ਵਰਮਾ ਦਾ ਤਬਾਦਲਾ ਕਰ ਦਿੱਤਾ ਗਿਆ। ਹੁਣ ਉਹਨਾਂ ਨੂੰ ਦਿੱਲੀ ਦੇ ਵਿੱਚ ਪੋਸਟਿੰਗ ਦਿੱਤੀ ਗਈ ਹੈ। ਸਰਕਾਰ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਦੇ ਮੁਤਾਬਕ ਰਾਜੀਵ ਵਰਮਾ, ਜੋ ਕਿ ਉੱਨੀ ਸੌ ਬਾਨਵੇਂ ਬੈਚ ਦੇ A G M U T cadre ਦੇ I S ਅਧਿਕਾਰੀ ਨੇ, ਉਹਨਾਂ ਦਾ ਤਬਾਦਲਾ ਜਿਹੜਾ ਚੰਡੀਗੜ੍ਹ ਤੋਂ ਦਿੱਲੀ ਕਰ ਦਿੱਤਾ ਗਿਆ। ਹੁਣ ਰਾਜੀਵ ਵਰਮਾ ਨੂੰ ਦਿੱਲੀ ਦਾ ਮੁੱਖ ਸਕੱਤਰ ਨਿਯੁਕਤ ਕੀਤਾ ਗਿਆ। ਉਹ ਇੱਕ ਅਕਤੂਬਰ ਨੂੰ ਆਪਣਾ ਅਹੁਦਾ ਸੰਭਾਲਣਗੇ। ਚੰਡੀਗੜ੍ਹ ਦਾ ਨਵਾਂ ਚੀਫ ਸੈਕਟਰੀ ਕੌਣ ਬਣੇਗਾ, ਅਜੇ ਤੱਕ ਇਸ ਬਾਰੇ ਜਾਣਕਾਰੀ ਸਰਕਾਰ ਵੱਲੋਂ ਨਹੀਂ ਦਿੱਤੀ ਗਈ ਹੈ। ਸੋ ਜਲਦ ਹੀ ਸੰਭਾਵਨਾ ਹੈ ਕਿ ਚੰਡੀਗੜ੍ਹ ਦੇ ਨਵੇਂ ਚੀਫ ਸੈਕਟਰੀ ਦੇ ਨਾਮ ਦਾ ਐਲਾਨ ਵੀ ਸਰਕਾਰ ਦੇ ਵੱਲੋਂ ਜਲਦ ਹੀ ਕੀਤਾ ਜਾਵੇਗਾ। ਤੇ ਉਧਰ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਵੱਡਾ ਸਿਆਸੀ ਬਿਆਨ ਦਿੱਤਾ ਗਿਆ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵਿਧਾਨ ਸਭਾ ਦੀਆਂ ਚੋਣਾਂ ਲੜਨ ਦੀ ਆਪਣੀ ਇੱਛਾ ਪ੍ਰਗਟ ਕੀਤੀ ਹੈ। ਤੁਹਾਨੂੰ ਦੱਸ ਦਈਏ, ਮਾਨਸਾ ਦੇ ਵਿੱਚ ਜ਼ਿਲ੍ਹਾ ਪ੍ਰਧਾਨਗੀ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਸੋ ਕੱਲ ਮਾਨਸਾ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਉਹ ਆਪਣੇ ਪੁੱਤ ਦੀ ਵਿਧਾਨ ਸਭਾ ਚੋਣ ਲੜਨ ਦੀ ਇੱਛਾ ਨੂੰ ਜ਼ਰੂਰ ਪੂਰਾ ਕਰਨਗੇ ਅਤੇ ਵਿਧਾਨ ਸਭਾ ਦੀ ਚੋਣ ਜਿੱਤ ਕੇ ਆਪਣੇ ਪੁੱਤ ਦੀ ਫੋਟੋ ਜੇਬ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਗੇ। ਸੋ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਐਲਾਨ ਕੀਤਾ ਗਿਆ ਹੈ ਕਿ ਉਹ ਵਿਧਾਨ ਸਭਾ ਚੋਣਾਂ ਜ਼ਰੂਰ ਲੜਨਗੇ। ਸੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਕਾਂਗਰਸ ਦਾ ਉਮੀਦਵਾਰ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ, ਆਪਣੇ ਸਮੇਂ ਦੇ ਦੌਰ ਦੇ ਵਿੱਚ ਆਪਣੇ ਦੌਰ ਦੇ ਵਿੱਚ ਸਿੱਧੂ ਮੂਸੇਵਾਲਾ ਸਿਆਸੀ ਤੌਰ ਤੇ ਐਕਟਿਵ ਰਹਿੰਦੇ ਸਨ। ਸਿਆਸੀ ਮੀਟਿੰਗਾਂ ਦੇ ਵਿੱਚ, ਸਿਆਸੀ ਰੈਲੀਆਂ ਦੇ ਵਿੱਚ ਵੀ ਉਹਨਾਂ ਦੀ ਸ਼ਮੂਲੀਅਤ ਦੇਖਣ ਨੂੰ ਮਿਲਦੀ ਸੀ। ਕਾਂਗਰਸ ਦੇ ਕਈ ਵੱਡੇ ਲੀਡਰਾਂ ਦੇ ਨਾਲ ਸਿੱਧੂ ਮੂਸੇਵਾਲਾ ਦੀ ਨੇੜਤਾ ਸੀ। ਖਾਸ ਤੌਰ ਤੇ ਕਾਂਗਰਸ ਦੇ ਮੌਜੂਦਾ ਪ੍ਰਧਾਨ raja warring ਦੇ ਨਾਲ ਵੀ ਸਿੱਧੂ ਮੂਸੇਵਾਲਾ ਦੀ ਬਹੁਤ ਨੇੜਤਾ ਸੀ। ਸੋ ਸੰਭਾਵੀ ਤੌਰ ਤੇ ਬਲਕੌਰ ਸਿੰਘ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ, ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਵੱਲੋਂ ਵਿਧਾਨ ਸਭਾ ਦਾ ਉਮੀਦਵਾਰ ਬਣਾਇਆ ਜਾ ਸਕਦਾ ਹੈ। ਸੋ ਇੱਕ ਵਾਰ ਫਿਰ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਉਹਨਾਂ ਦਾ ਪੁੱਤ ਚਾਹੁੰਦਾ ਸੀ ਕਿ ਵਿਧਾਨ ਸਭਾ ਦੀਆਂ ਪੌੜੀਆਂ ਉਹ ਚੜ੍ਹਨ ਤੇ ਉਸ ਦੀ ਇੱਛਾ ਜ਼ਰੂਰ ਪੂਰੀ ਕਰਨਗੇ ਉਹ, ਤੇ ਸਿੱਧੂ ਮੂਸੇਵਾਲਾ ਦੀ ਜਿਹੜੀ ਫੋਟੋ ਹੈ ਉਹ ਆਪਣੀ ਜੇਬ ਤੇ ਲਾ ਕੇ ਉਹ ਵਿਧਾਨ ਸਭਾ ਦੇ ਵਿੱਚ ਐਂਟਰੀ ਕਰਨਗੇ ਅਤੇ ਜਿੱਤ ਹਾਸਲ ਕਰਨਗੇ। Punjab ਸਰਕਾਰ ਦੇ ਵੱਲੋਂ ਸਿੱਖਿਆ ਦੇ ਵਿਕਾਸ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ। ਇਸੇ ਦੇ ਤਹਿਤ ਖੰਨਾ ਹਲਕੇ ਦੇ ਪਿੰਡ ਬੀਜੇ ਦੇ ਵਿੱਚ ਕੈਬਨਿਟ ਮੰਤਰੀ ਤਰਨਪ੍ਰੀਤ ਸੋਂਦ ਨੇ ਆਧੁਨਿਕ ਸਹੂਲਤਾਂ ਵਾਲੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਹੈ। ਸੋ ਇਹ ਲਾਇਬ੍ਰੇਰੀ ਲੋਕ ਸਮਰਪਿਤ ਕੀਤੀ ਗਈ ਹੈ। ਇਹ ਲਾਇਬ੍ਰੇਰੀ ਪੇਂਡੂ ਖੇਤਰਾਂ ਦੇ ਵਿਦਿਆਰਥੀਆਂ ਲਈ ਵਰਦਾਨ ਸਿੱਧ ਹੋਵੇਗੀ। Punjab ਸਰਕਾਰ ਵੱਲੋਂ ਲਗਾਤਾਰ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਸੋ ਮਾਨ ਸਰਕਾਰ ਵੱਲੋਂ ਬਾਕੀ ਹਲਕਿਆਂ ਦੇ ਪਿੰਡਾਂ ਦੇ ਵਿੱਚ ਵੀ ਜਲਦ ਹੀ ਅਜਿਹੀਆਂ ਲਾਇਬ੍ਰੇਰੀਆਂ ਬਣ ਕੇ ਤਿਆਰ ਹੋ ਰਹੀਆਂ ਨੇ। ਸੋ ਤਰੁਣਪ੍ਰੀਤ ਸੋਂਦ ਨੇ ਵੀ ਇਸੇ ਤਰ੍ਹਾਂ ਦਾ ਸੁਨੇਹਾ ਆਪਣੇ ਇਸ ਸੰਦੇਸ਼ ਦੇ ਵਿੱਚ ਦਿੱਤਾ।
ਦੇਖੋ, ਕਿੰਨਾ ਸੋਹਣਾ ਦਿਨ ਹੈ।
ਕਿ ਅੱਜ ਅਸੀਂ ਖੰਨੇ ਹਲਕੇ ਦੇ ਪਿੰਡ ਬੀਜੇ ਵਿਖੇ ਉਰੇ ਬੈਠੇ ਹਾਂ। ਇਸ ਪਿੰਡ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇੱਕ ਲਾਇਬ੍ਰੇਰੀ, ਕਿੰਨੀ ਸੋਹਣੀ ਲਾਇਬ੍ਰੇਰੀ ਬਣ ਕੇ ਤਿਆਰ ਹੋਈ ਹੈ। ਮੇਰੇ ਨਾਲ ਨੰਨੇ ਮੁੰਨੇ ਛੋਟੇ ਛੋਟੇ ਜਿਹੇ ਬੱਚੇ ਹੱਥ 'ਚ ਕਿਤਾਬਾਂ ਫੜ ਕੇ ਖੜੇ ਨੇ। ਕਿੰਨਾ ਖੁਸ਼ੀ ਦਾ ਦਿਨ ਹੈ। ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਇਹਨਾਂ ਦਾ ਸੁਪਨਾ ਸੀ ਕਿ ਸਾਡਾ ਭਾਰਤ ਦੇਸ਼ ਸਾਡਾ ਪੜ੍ਹ ਲਿਖ ਜਾਵੇ, ਸਾਡੇ ਭਾਰਤ ਦਾ ਬੱਚਾ ਬੱਚਾ ਪੜ੍ਹ ਲਿਖ ਜਾਵੇ, ਇਹ ਸਾਡੇ ਬੱਚੇ ਪੜ੍ਹਨ, ਪੜ੍ਹ ਕੇ ਵੱਡੇ ਬਣਨ, ਅਫਸਰ ਬਣਨ, ਇੰਜੀਨੀਅਰ ਬਣਨ, ਡਾਕਟਰ ਬਣਨ। ਸੋ ਅੱਜ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੁਪਨੇ ਨੂੰ ਜੇਕਰ ਕੋਈ ਸੱਚਾਈ ਦੇ ਨਾਲ, ਸਹੀ ਮਾਇਨੇ ਦੇ ਨਾਲ ਸਾਕਾਰ ਕਰਨ ਲੱਗਿਆ ਹੋਇਆ, ਸੋ ਉਹ ਹੈ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਕਹਿ ਲਓ ਚੰਗੀ ਨੀਅਤ, ਜਿਹਦੇ ਸਦਕਾ ਅੱਜ Punjab ਦੇ ਅੰਦਰ ਇੰਨੀਆਂ ਸੋਹਣੀਆਂ ਸੋਹਣੀਆਂ ਲਾਇਬ੍ਰੇਰੀਆਂ ਬਣ ਕੇ ਤਿਆਰ ਹੋ ਰਹੀਆਂ। ਸੋ ਮੈਂ ਇੱਕ ਵਾਰ ਤੋਂ ਫੇਰ ਜਿੱਥੇ ਸਾਡੇ ਨਗਰ ਵਾਸੀਆਂ ਨੂੰ ਵਧਾਈ ਦਿੰਦਾ, ਤੁਹਾਨੂੰ ਲੱਖ ਲੱਖ ਵਧਾਈਆਂ, ਉੱਥੇ ਮੈਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਇਸ ਦੇਸ਼ ਦੇ ਬੱਚਿਆਂ ਨੂੰ, ਆਮ ਬੱਚਿਆਂ ਨੂੰ ਤੁਸੀਂ ਪੜ੍ਹਾ ਕੇ ਜੋ ਇਹਨਾਂ ਨੂੰ ਜ਼ਿੰਦਗੀ 'ਚ ਵੱਡੇ ਬਣਨ ਦਾ ਜੋ ਅਵਸਰ ਦੇ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜੈ ਭੀਮ, ਜੈ ਭਾਰਤ।
ਹੜ੍ਹਾਂ ਤੋਂ ਬਾਅਦ ਹੜ੍ਹਾਂ ਦੇ ਵਿੱਚ ਰਾਹਤ ਦੇ ਕੰਮਾਂ ਤੋਂ ਲੈ ਕੇ ਡਿਵੈਲਪਮੈਂਟ ਦੇ ਕੰਮਾਂ ਤੱਕ ਲਾਲਚੰਦ ਕਟਾਰੂਚੱਕ ਲਗਾਤਾਰ ਐਕਟਿਵ ਨੇ। ਉਹਨਾਂ ਵੱਲੋਂ ਹਲਕੇ ਦੇ ਵਿੱਚ ਵਿਕਾਸ ਕੰਮਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ। ਸੋ ਕਟਾਰੂਚੱਕ ਦੇ ਵੱਲੋਂ ਧੋਬੜਾ ਤੋਂ ਤਾਰਾਗੜ੍ਹ ਰੋਡ ਤੇ ਜਾਇਜ਼ਾ ਲਿਆ ਗਿਆ। ਹਾਲਾਂਕਿ ਸੜਕ ਦਾ ਜਿਹੜਾ ਨਿਰਮਾਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ। ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਜਲਦ ਹੀ ਇਹ ਸੜਕ ਬਣ ਕੇ ਤਿਆਰ ਹੋ ਜਾਵੇਗੀ ਤੇ ਇਸ ਸੜਕ ਦੇ ਉੱਤੇ ਕੁੱਲ ਜਿਹੜਾ ਅੱਠ ਕਰੋੜ ਰੁਪਏ ਤੱਕ ਦਾ ਇਸ ਦੇ ਲਗਭਗ ਖਰਚਾ ਜਿਹੜਾ ਆਵੇਗਾ।
ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਦਾ ਇੱਕ ਬਹੁਤ ਹੀ ਮੇਜਰ ਰੋਡ, ਜੇ ਮੈਂ ਕਹਿ ਲਵਾਂ ਕਿ ਸਾਡੇ ਇਸ ਇਲਾਕੇ ਦੀ ਜਿਹੜੀ ਲਾਈਫ ਲਾਈਨ ਹੈ, ਉਹ ਤਾਰਾਗੜ੍ਹ ਤੋਂ ਲੈ ਕੇ ਤੇ ਸਰਬਚੱਕ, ਮਾਨਨੰਗਲ, ਭਾਦਾ, ਭਰਿਆਲੜੀ ਤੇ ਧੋਵੜਾ ਨੈਸ਼ਨਲ ਹਾਈਵੇ ਤੇ ਜਾ ਕੇ ਜਿਹੜਾ ਰੋਡ ਚੜ੍ਹਦਾ ਹੈ। ਬੜੀ ਲੰਬੇ ਅਰਸੇ ਤੋਂ ਲੋਕਾਂ ਨੂੰ ਇਸ ਟੁੱਟੇ ਹੋਏ ਰੋਡ ਤੋਂ ਲੰਘਣਾ ਪੈ ਰਿਹਾ ਸੀਗਾ। ਸੋ ਲੋਕਾਂ ਦੀ ਵੱਡੀ ਡਿਮਾਂਡ ਨੂੰ ਧਿਆਨ 'ਚ ਰੱਖਦਿਆਂ ਇਸ ਰੋਡ ਦਾ ਕੰਮ ਆਰੰਭ ਕੀਤਾ। ਸੋ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਢੇ ਅੱਠ ਕਰੋੜ ਰੁਪਈਆ ਇਸ ਰੋਡ ਦੇ ਨਿਰਮਾਣ ਲਈ ਭੇਜਿਆ, ਜਿਹਦਾ ਕੰਮ ਲੱਗਿਆ ਹੋਇਆ। ਸੋ ਅੱਜ ਮੈਂ ਇਹਦਾ ਨਿਰੀਖਣ ਕਰਨ ਲਈ ਆਇਆ, ਦੇਖਣ ਲਈ ਆਇਆ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਘਾਟ ਹੈ। ਸੋ ਮੈਨੂੰ ਮਾਨ ਨੰਗਲ ਦੇ ਸਰਪੰਚ ਸਾਹਿਬ ਨੇ ਦੱਸਿਆ ਵੀ ਇੱਥੇ ਕੋਈ ਦਰਖਤ ਆ ਰਿਹਾ ਵਿੱਚ, ਕੁਝ ਜਿਹੜੇ ਉਹ ਪੋਲ ਆ ਰਿਹਾ ਬਿਜਲੀ ਦੇ। ਸੋ ਮੈਂ ਮੌਕੇ ਤੇ ਅਧਿਕਾਰੀ ਸਾਹਿਬਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆਦੇਸ਼ ਦਿੱਤੇ ਆ ਵੀ ਇਮੀਡੀਏਟਲੀ ਜਲਦੀ ਤੋਂ ਜਲਦੀ ਇਹ ਸਾਰਾ ਜਿਹੜੀਆਂ ਵਿੱਚ ਅੜਿੱਕੇ ਆ ਉਹਨਾਂ ਨੂੰ ਦੂਰ ਕਰਕੇ ਤੇ ਇਹ ਅਠਾਰਾਂ ਫੁੱਟ ਰੋਡ ਜਿਹੜਾ ਆ ਉਹ ਬਣੇਗਾ। ਸੋ ਇਹਦਾ ਮੈਂ ਸਮਝਦਾ ਵੀ ਅੱਧਾ ਰੋਡ ਜਿਹੜਾ ਉਹ ਬਣ ਬਣ ਚੁੱਕਿਆ, ਭਾਵ ਜਿਹਦੀ ਪ੍ਰਾਇਮਰੀ ਉਹਦੀ ਬੈੱਡ ਬਣਾਉਣੀ ਹੁੰਦੀ ਆ। ਸੋ ਅੱਜ ਮੈਂ ਇਹਦੀ ਜਿਹੜੀ ਉਹ ਚੈੱਕ ਕਰਨ ਲਈ ਆਇਆ ਇਹਨੂੰ। ਸੋ ਚੰਗਾ ਕੰਮ ਹੋ ਰਿਹਾ ਔਰ ਲੋਕ ਵੀ ਕਾਫੀ ਹੈਪੀ ਨੇ। ਸੋ ਬਹੁਤ ਜਲਦੀ ਇਹ ਰੋਡ ਦਾ ਨਿਰਮਾਣ ਕਰਕੇ ਜਿਹੜਾ ਇਸ ਇਲਾਕੇ ਦੇ ਲੋਕਾਂ ਨੂੰ ਖੁਸ਼ਖਬਰੀ ਦਿੱਤੀ ਜਾਏਗੀ। ਸੋ ਲਗਾਤਾਰ ਲੱਗੇ ਆ ਆਪਣੇ ਇਲਾਕੇ ਦੇ ਅੰਦਰ ਸੜਕਾਂ ਦੇ ਨਿਰਮਾਣ ਲਈ ਔਰ ਇਹ ਨਿਰਮਾਣ ਮਿਆਰ ਦੇ ਨਾਲ ਕੋਈ ਸਮਝੌਤਾ ਨਹੀਂ। ਠੇਕੇਦਾਰਾਂ ਨੂੰ ਸਭ ਨੂੰ ਹਦਾਇਤਾਂ ਕੀਤੀਆਂ ਹੋਈਆਂ ਨੇ ਵੀ ਲੋਕਾਂ ਦਾ ਪੈਸਾ ਲੋਕਾਂ ਦੇ ਕੰਮਾਂ ਤੇ ਲੱਗੇ ਔਰ ਇਹਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਵਾਇਲੇਸ਼ਨ, ਕੋਈ ਅਣਗਹਿਲੀ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਵਧੀਆ ਕੰਮ ਚੱਲ ਰਿਹਾ।
ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਮੌਕੇ ਪੂਰੇ Punjab ਦੇ ਵਿੱਚ ਖੂਨਦਾਨ ਕੈਂਪ ਲਗਾਏ ਗਏ ਅਤੇ ਨੌਜਵਾਨਾਂ ਵੱਲੋਂ ਸ਼ਹੀਦ ਭਗਤ ਸਿੰਘ ਦੀਆਂ ਸਿੱਖਿਆਵਾਂ ਨੂੰ ਯਾਦ ਕੀਤਾ ਗਿਆ। ਲਾਲਚੰਦ ਕਟਾਰੂਚੱਕ ਵੀ ਅਜਿਹੇ ਇੱਕ ਖੂਨਦਾਨ ਕੈਂਪ ਤੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਦੇਸ਼ ਭਰ ਦੇ ਵਿੱਚ ਸ਼ਹੀਦ ਆਜ਼ਮ ਨੂੰ ਅੱਜ ਦੇ ਦਿਨ ਯਾਦ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ Punjab ਸਰਕਾਰ ਵੀ ਲਗਾਤਾਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਾਏ ਪੂਰਨਿਆਂ ਤੇ ਚੱਲ ਰਹੀ ਹੈ ਅਤੇ ਉਹਨਾਂ ਦੇ ਸੁਪਨਿਆਂ ਦਾ ਦੇਸ਼ ਸਿਰਜਣ ਦੇ ਵਿੱਚ ਲਗਾਤਾਰ Bhagwantmann ਦੀ ਅਗਵਾਈ ਵਾਲੀ ਸਰਕਾਰ ਕੰਮ ਕਰ ਰਹੀ ਹੈ।
ਬਲੱਡ ਡੋਨੇਸ਼ਨ ਕੈਂਪ ਲਾਏ ਜਾ ਰਹੇ ਆ। ਸੋ Punjab ਦੇ ਕੋਨੇ-ਕੋਨੇ ਦੇ ਅੰਦਰ ਅੱਜ ਨੌਜਵਾਨਾਂ ਵੱਲੋਂ ਉਹਨਾਂ ਦੇ ਜਨਮ ਦਿਨ ਨੂੰ ਜਿੱਥੇ ਬਲੱਡ ਡੋਨੇਟ ਕਰਕੇ ਮਨਾਇਆ ਜਾ ਰਿਹਾ, ਖੂਨਦਾਨ ਕਰਕੇ ਮਨਾਇਆ ਜਾ ਰਿਹਾ, ਉਹਦੇ ਨਾਲ ਦੀ ਨਾਲ ਦੁਨੀਆ ਭਰ ਦੇ ਅੰਦਰ ਜਿਹੜੇ ਦੇਸ਼ ਭਗਤ ਲੋਕ ਨੇ, ਸੂਝਵਾਨ ਲੋਕ ਨੇ, ਭਾਰਤੀ ਲੋਕ ਨੇ, ਅੱਜ ਉਹ ਥਾਂ ਪਰ ਥਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਨੇ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਉਹ ਲਿਖਤਾਂ, ਉਹਨਾਂ ਦੇ ਉਹ ਬਿਆਨ, ਉਹਨਾਂ ਦੇ ਉਹ ਅਕੀਦੇ ਤੇ ਉਹਨਾਂ ਦੇ ਉਹ ਸੁਪਨੇ ਜਿਹੜੇ ਉਹ ਜ਼ਿੰਦਗੀ ਦੇ ਅੰਦਰ ਦੇਖਣਾ ਚਾਹੁੰਦੇ ਸੀਗੇ, ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਬਹੁਤ ਸਾਰੇ ਨੌਜਵਾਨ ਅੱਜ ਉਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲੈਂਦੇ ਆ। ਬਹੁਤ ਸਾਰੇ ਨੌਜਵਾਨ ਉਸ ਕਾਜ 'ਚ ਲੱਗੇ ਆ। ਸੋ Punjab ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਦੋਂ ਹੋਂਦ 'ਚ ਆਈ ਆ ਤੇ ਪਹਿਲੀ ਵਾਰ Punjab ਦੇ ਅੰਦਰ ਕਿਸੇ ਸਰਕਾਰ ਨੇ ਸ਼ਹੀਦ ਆਜ਼ਮ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕ ਕੇ Punjab ਦੇ ਲੋਕਾਂ ਦੀ ਸੇਵਾ ਕਰਨ ਦਾ ਕਾਜ ਆਰੰਭ ਕੀਤਾ ਸੀਗਾ। ਸੋ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਸਹੌੜਾ ਪਿੰਡ ਦੇ ਅੰਦਰ ਇੱਕ ਬਹੁਤ ਵੱਡਾ ਕੈਂਪ ਜਿਹੜਾ ਸਾਡੇ ਜਲੂ ਯੂਥ ਵੱਲੋਂ ਔਰ ਸਾਡੀ ਜਿਹੜੀ ਯੂਥ ਟੀਮ ਹੈ ਉਹਨਾਂ ਵੱਲੋਂ ਆਯੋਜਿਤ ਕੀਤਾ ਜਾ ਰਿਹਾ। ਸੋ ਮੈਂ ਸਭ ਇਹਨਾਂ ਨੌਜਵਾਨਾਂ ਨੂੰ ਜਿੱਥੇ ਐਪਰੀਸ਼ੀਏਟ ਕਰਦਾ, ਇਹਨਾਂ ਦੀ ਸ਼ਲਾਘਾ ਕਰਦਾ ਤੇ ਨਾਲ ਦੀ ਨਾਲ ਆਪਣੇ ਉਸ ਮਹਾਨ ਯੋਧੇ ਨੂੰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ, ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਇਕੱਲਾ ਅੰਗਰੇਜ਼ਾਂ ਨੂੰ ਕੱਢਣ ਤੱਕ ਸੀਮਿਤ ਰਹਿਣ ਦਾ ਨਾਅਰਾ ਨਹੀਂ ਸੀ ਦਿੱਤਾ, ਬਲਕਿ ਆਜ਼ਾਦੀ ਤੋਂ ਬਾਅਦ ਭਾਰਤ ਕਿੱਦਾਂ ਦਾ ਬਣੇ, ਇੱਥੇ ਜਿਹੜੀ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਹੋਵੇ, ਇੱਥੇ ਸਾਂਝੀਵਾਲਤਾ ਬਣੇ, ਇੱਥੇ ਹਰ ਗਰੀਬ, ਹਰ ਆਮ, ਹਰ ਕਿਸਾਨ ਮਜ਼ਦੂਰ ਦਾ ਸੁਪਨਾ ਪੂਰਾ ਹੋਵੇ, ਨੌਜਵਾਨਾਂ ਦਾ ਸੁਪਨਾ ਪੂਰਾ ਹੋਵੇ, ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਸਾਨੂੰ ਸਭ ਨੂੰ ਜ਼ਿੰਦਗੀ ਦੇ ਅੰਦਰ ਆਪਣਾ ਸਮਾਂ, ਆਪਣਾ ਕਾਜ ਜਿਹੜਾ ਉਹ ਮਤਲਬ ਉਹਦੇ ਲਈ ਕੰਮ ਕਰਨਾ ਚਾਹੀਦਾ। ਸੋ ਫਿਰ ਦੁਬਾਰਾ ਉਸ ਮਹਾਨ ਯੋਧੇ ਨੂੰ, ਜਿਹਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਬੜੀ ਛੋਟੀ ਉਮਰ 'ਚ, ਬਹੁਤ ਛੋਟੀ ਉਮਰ 'ਚ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਤੇਈ ਸਾਲ ਦੀ ਉਮਰ 'ਚ ਫਾਂਸੀ ਦਾ ਰੱਸਾ ਚੁੰਮਿਆ ਤੇ ਆਪਣਾ ਇਸ ਦੇਸ਼ ਦੇ ਅੰਦਰ ਇਨਕਲਾਬ ਦਾ ਨਾਅਰਾ ਬੁਲੰਦ ਕੀਤਾ, ਮੈਂ ਸਮਝਦਾ ਵੀ ਅੱਜ ਉਸ ਨਾਅਰੇ ਦੀ ਹੋਰ ਵੀ ਵੱਡੀ ਲੋੜ ਹੈ। ਸੋ ਬਹੁਤ ਬਹੁਤ ਮੇਰੇ ਵੱਲੋਂ ਜਿੱਥੇ ਲੋਕਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਮੁਬਾਰਕਾਂ ਨੇ, ਉੱਥੇ ਨਾਲ ਦੀ ਨਾਲ ਮੈਂ ਅੱਜ ਯੂਥ ਕਲੱਬ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕਰਦਾ।
ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।